ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ Meeta dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਤੋਕੜਾਂ ਗੱਭਣਾਂ, ਤੇ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਆਂ ਸਾਰੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਵੀਰ ਜੀ, ਹੋਰ ਸੁਣਾਓ?
ਹਾਂਜੀ ਵਧੀਆ ਜੀ।
ਵਧੀਆ ਚਾਹੀਦਾ, ਵਧੀਆ ਚਾਹੀਦਾ ਜੀ।
ਵੀਰ ਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ, ਵੀਰ ਇੱਥੇ ਨਹੀਂ ਆ, ਗੁਰਪ੍ਰੀਤ ਸਿੰਘ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ।
ਫੋਨ ਨੰਬਰ 90 ਇਹ ਸੌਰੀ 9596266561 ਜੀ।
959626 ਤੇ 60561।
ਹਾਂ, ਉਹ ਗਏ ਆ ਬਾਬਾ ਜੀ ਦੇ ਰਮਦਾਸ ਮੱਥਾ ਟੇਕਣ, ਤੇ ਫਿਰ ਘਰ ਨਹੀਂ ਹੈਗੇ, ਤੇ ਚਲੋ ਮੈਂ ਕਿਹਾ ਦੋ ਤੋਕੜਾਂ ਗੱਭਣਾਂ ਮੱਝਾਂ ਪਾਉਣੀਆਂ, ਇਹ ਝੋਟੀਆਂ ਚੰਗੀਆਂ ਰਿਕਾਰਡ ਵਾਲੀਆਂ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੱਸਿਓ ਪਹਿਲੀ ਝੋਟੀ ਬਾਰੇ।
ਪਹਿਲੀ ਵੀਰ ਜੀ ਹੈਗੀ ਜੇ, ਮੰਨ ਲਓ ਇਹ 4 ਮਹੀਨਿਆਂ ਦੀ ਚੈੱਕ ਪਾਸ ਜੇ, ਤੇ 5 ਕਿਲੋ ਦੁੱਧ ਜੀ ਇਹਦੇ ਥੱਲੇ।
ਠੀਕ ਹੈ। 5 ਕਿਲੋ ਦੁੱਧ।
ਹਾਂ, 4 ਮਹੀਨਿਆਂ ਦੀ ਚੈੱਕ ਪਾਸ, ਫੁੱਲ ਗਰੰਟੀ ਵਾਲੀ, ਤੇ ਠੰਡੀ ਸੀਲ ਵੀ ਬੜੀ ਜੇ।
ਠੀਕ ਹੈ ਵੀਰ ਜੀ।
ਆ ਵੇਖੋ, ਆ ਵੇਖੋ, ਸੀਲੀਆਂ ਬੜੀਆਂ ਜੀ, ਜਿਸ ਤਰ੍ਹਾਂ ਮਰਜ਼ੀ ਆ ਵੇਖੋ, ਚੋਣ ਚਵਾ ਦੀ ਵੀ ਬਹੁਤ ਵਧੀਆ, ਤੇ ਠੰਡੀ ਸੀਲ ਬੜੀ ਆ।
ਠੀਕ ਹੈ। ਸੀਲੀਆਂ ਸੂਲੀਆਂ ਬਹੁਤ ਹੈ ਵੀਰ ਜੀ, ਤੁਸੀਂ ਵੇਖ ਸਕਦੇ ਜੇ। ਠੀਕ ਹੈ ਵੀਰ ਜੀ। ਠੀਕ ਹੈ। ਠੀਕ ਹੈ, ਖੋਲ ਦਿਓ ਵੀਰ ਜੀ।
ਤੇ ਵੀਰ ਜੀ ਖੋਲਿਓ ਮੰਗੇ ਵੀਰ, ਤੇ ਬਾਕੀ ਕੱਦ ਵਜਨ ਵੀਰ ਜੀ ਵੇਖ ਲਓ, ਐ ਨੂੰ ਵੀਰ ਜੀ ਤੋੜ ਦਿਓ।
ਹਾਂਜੀ ਹਾਂਜੀ।
ਤੇ ਹੈ ਵੀ ਮੰਨ ਲਓ ਕਿ ਐ ਕਾਰੀ ਕੰਡੀ ਵਾਲੀ ਆ, ਤੇ ਸਾਫ ਆ ਉਦਾਂ ਵੀ। ਇਧਰ ਮੋੜ ਮੋੜ ਦੋ, ਮੋੜ ਦੋ, ਕੋਈ ਜੇ ਤੋੜਨੀ ਲੱਗੀ ਬਾਹਰ ਤੋੜ ਲਓ,
ਘੁਮਾ ਲਾ, ਘੁਮਾ ਲਾ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਚੱਲ ਕੋਈ ਨਹੀਂ, ਮੰਨ ਲਓ
ਘੁਮਾ ਲਾ।
ਘੁਮਾ ਲਓ। ਤੇ ਹਾਂ, ਥਣ ਬਹੁਤ ਪਿਆਰਾ ਲੱਗਾ ਹੈ।
ਬਾਕੀ ਥਣ ਵੀ ਬੜਾ ਵਧੀਆ ਸਾਈਜ਼ ਆ, ਬਹੁਤ ਵਧੀਆ ਥਾਣਾ ਦਾ। ਹਾਂਜੀ
ਬਾਕੀ ਇਹ ਹੈਗੀ ਆ ਵੀ ਠੰਡੀ ਸੀਲ ਬੜੀ ਹੈ ਭਾਜੀ, ਤੇ ਮੰਨ ਲਓ ਇਹਦਾ ਸੱਜਰ ਦਾ 12 ਕਿਲੋ ਦਾ ਰਿਕਾਰਡ ਆ।
ਹਾਂਜੀ ਵੀਰ ਜੀ, ਉਹ ਤਾਂ ਚਲੋ ਵੇਖ ਗਿਆ। ਠੀਕ ਹੈ।
ਹਾਂਜੀ, ਤੇ ਇਹ ਆ ਵੀ ਜਿਹੜਾ ਪਸ਼ੂ ਠੰਡਾ ਸੀਲ ਆ ਨਾ, ਉਹਦਾ ਵਾਧਾ ਹੁੰਦਾ ਜੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਕਿਸੇ ਦੇ ਘਰ ਜਾ ਕੇ ਵੀ ਨਹੀਂ ਟੀਕਾ ਲਵਾਊਗੀ, ਭਾਵੇਂ 10 ਵਾਰੀ।
ਠੀਕ ਹੈ ਵੀਰ ਜੀ।
ਵੀਰ ਜੀ ਤੁਸੀਂ ਵੀ ਬਹਿ ਕੇ ਵਿਖਾ ਦਿਓ, ਆ ਵੇਖਿਓ, ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜੇ। ਉਹਦਾ ਡਰਦੀ ਆ ਥੋੜੀ ਜਿਹੀ ਵੀਰ ਤੋਂ, ਡਰ ਗਈ, ਬਾਕੀ ਲੱਤ ਨਹੀਂ ਪੁੱਟਦੀ।
ਉਹ ਕੈਮਰੇ ਤੋਂ ਡਰਦੀ ਆ। ਠੀਕ ਹੈ ਵੀਰ ਜੀ।
ਹਾਂ ਕੋਈ ਨਹੀਂ, ਉਹਦਾ ਡਰ ਗਈ ਆ, ਆ ਵੇਖੋ ਡਰਦੀ ਆ ਤਾਂ। ਬਾਕੀ ਠੰਡੀ ਸੀਲ ਜੇ ਟੀਕਾ ਲਵਾਵੇ ਤੇ ਗਰੰਟੀ ਇਹਦੀ ਫੁੱਲ ਆ, ਤੇ ਘਰ ਜਾ ਕੇ ਲਵਾਵੇ, ਠੀਕ ਆ।
ਠੀਕ ਹੈ ਵੀਰ ਜੀ। ਤੇ ਮੁੱਲ ਵੀਰ ਜੀ ਇਹਦਾ
ਮੁੱਲ ਵੇਖ ਲਓ ਜਿੰਨਾ ਚੰਗਾ ਲੱਗਦਾ ਪਾ ਦਿੰਦੇ ਜਾਇਜ਼ ਜੀ, 75,000 ਦੀ ਦੇ ਦਈਏ।
ਕਰ ਦਿਓ ਜਾਇਜ਼ ਜੀ। 75 ਦੀ ਜਾਇਜ਼ ਕਰ ਦਿਓ।
ਹਾਂਜੀ, 72 ਦੀ ਦੇ ਦਈਏ।
1000 ਛੱਡ ਦਿਓ।
72 ਚੋਂ ਨਹੀਂ, ਆਪਾਂ ਨਾ ਜਿਹੜੀ ਹਾਂ ਨਾ ਆ ਨਾ, ਇਹ ਆਪਾਂ 70 ਚੋਂ ਇਹ ਰੁਪਈਆ 1000 ਛੱਡ ਦਾਂਗੇ।
ਹਾਂਜੀ ਹਾਂਜੀ। 70 ਚੋਂ 69 ਦੀ।
ਹਾਂ, 69 ਦੀ, ਠੀਕ ਆ।
ਠੀਕ ਹੈ, ਠੀਕ ਹੈ ਵੀਰ ਜੀ, ਬਿਲਕੁਲ ਜਾਇਜ਼ ਹੈ ਜੀ।
ਹੈਂ, ਤੇ 500 ਰੁਪਈਆ ਆਪਾਂ ਕੋਈ ਭੈਣ ਭਰਾ ਆਊਗਾ ਤੇ ਉਹਨੂੰ ਛੋਟ ਵੀ ਕਰ ਦਾਂਗੇ।
ਠੀਕ ਹੈ ਵੀਰ ਜੀ।
ਜਿਹੜੀ ਹਾਂ ਨਾ 100 ਰੁਪਈਆ ਨਾਲ 68,000 ਦੀ ਦੇਵਾਂਗੇ ਆਪਾਂ।
68 ਚੋਂ 100 ਰੁਪਈਆ ਛੋਟ।
ਹਾਂ, 100 ਰੁਪਈਆ ਇਹ ਚੋਂ ਛੋਟ ਹੀ ਹੋਊਗੀ, ਹਾਂ।
ਠੀਕ ਹੈ ਵੀਰ ਜੀ, ਬਾਕੀ ਝੋਟੀ ਬਹੁਤ ਸਫਾਈਆਂ ਵਾਲੀ ਹੈ।
ਹਾਂ, ਝੋਟੀ ਸਫਾਈਆਂ ਜੇ ਪੂਰੀ।
ਹਾਂਜੀ।
ਤੇ ਮੰਨ ਲਓ ਆ ਵੇਖੋ, ਪੂਰੀ ਸਾਫ ਸੁਥਰੀ ਝੋਟੀ ਆ।
ਥਣ ਬਹੁਤ ਚੰਗਾ ਲੱਗਾ।
ਹਾਂ, ਥਣ ਬਹੁਤ ਪਿਆਰਾ ਲੱਗਾ ਹੈ ਤੇ ਬਾਕੀ ਕੋਈ ਕਮੀ ਵਾਲੀ ਗੱਲ ਨਹੀਂ, ਚੈੱਕ ਪਾਸ ਜੀ।
ਠੀਕ ਹੈ ਵੀਰ ਜੀ। ਤੇ ਆ ਦੂਜੇ ਨੰਬਰ ਤੇ ਨਗੀਨਾ।
ਹਾਂਜੀ ਹਾਂਜੀ। ਦੂਜੇ ਨੰਬਰ ਤੇ ਇਹ 6 ਮਹੀਨੇ ਤੋਂ ਪਲੱਸ ਹੋ ਗਈ ਜੀ।
ਠੀਕ ਹੈ ਵੀਰ ਜੀ।
ਠੀਕ ਆ। ਇਹ ਥਾਣੀ ਪਾਸ ਕਰਾਉਂਦੀ ਜੀ।
ਤੇ ਦੁੱਧ ਥਾਣੀ ਪਾਸ ਕਰਾਉਂਦੀ?
ਹਾਂ, ਥਾਣੀ ਪਾਸ ਕਰਾਉਂਦੀ ਜੀ ਹੁਣ।
ਠੀਕ ਹੈ ਵੀਰ ਜੀ।
ਹਾਂ, ਕਿਉਂਕਿ ਹੁਣ ਟਾਈਮ ਤੁਹਾਨੂੰ ਪਤਾ ਤਾਂ ਥੋੜਾ ਰਹਿ ਗਿਆ।
ਬਾਕੀ ਝੋਟੀ ਦਾ ਕੱਦ ਕਾਠ ਬਹੁਤ ਵਧੀਆ।
ਹਾਂ ਹਾਂ, ਹੁਣ ਇਹ 6 ਤੋਂ ਪਲੱਸ ਹੋ ਗਈ ਜੀ ਉਹਦਾ।
ਠੀਕ ਹੈ ਵੀਰ ਜੀ।
ਹਾਂ ਵੀਰ ਜੀ, ਖੋਲ ਕੇ ਉਹਨੂੰ ਤੋੜ ਦੇ ਪਰੇ ਨੂੰ।
ਖੋਲ ਦੇ ਵੀਰ ਜੀ।
ਸਿੰਗੀ ਸੁੰਗੀ ਵੇਖੋ ਕਿੰਨੀ ਸੋਹਣੀ ਆ।
ਸਿੰਗੀ ਬਹੁਤ ਨਿੱਕੀ ਝੋਟੀ ਦੀ, ਬਾਕੀ ਸ਼ਾਨਦਾਰ ਬਹੁਤ।
ਹਾਂ, ਥੋੜਾ ਜਿਹਾ ਕੈਮਰੇ ਤੋਂ ਡਰਦੀ ਜੇ, ਥੋੜਾ ਜਿਹਾ ਕੈਮਰੇ ਤੋਂ ਡਰਨ ਕਰਕੇ ਨਾ।
ਘੁਮਾ ਲਾ, ਘੁਮਾ ਲਾ।
ਘੁਮਾ ਲਓ, ਘੁਮਾ ਲਓ। ਡਰਦੀ ਹੈ ਮਾੜੀ ਜਿਹੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ, ਬਾਕੀ ਇਹਦੀ ਵੀ ਥਣਾਂ ਦੀ ਪਿੱਛੇ ਦੀ ਗਰੰਟੀ ਫੁੱਲ ਹੋਊਗੀ।
ਬੰਦ। ਠੀਕ ਹੈ ਵੀਰ ਜੀ।
ਠੀਕ ਹੈ ਨਾ? ਤੇ ਚੈੱਕ ਪਾਸ ਆ, ਕੋਈ ਵੀਰ ਆਣ ਕੇ ਜਿਹੜਾ ਵੀ ਪਸ਼ੂ ਲੈਣਾ ਹਮੇਸ਼ਾ ਚੈੱਕ ਕਰਾ ਕੇ ਖੜੇ, ਜੇ ਨਹੀਂ ਵੀ ਤੇ ਵੀਰ ਦੀ 5 ਦਿਨਾਂ ਦੀ ਗਰੰਟੀ ਹੋਊ ਅਗਲੇ ਦੇ ਘਰ ਗਏ ਦੀ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਵੀਰ ਜੀ।
ਠੀਕ ਹੈ ਕਿ ਗਲਤ ਆ? ਤੇ ਝੋਟੀ ਮੰਨ ਲਓ ਚੰਗੀ ਨਸਲ ਦੀ ਆ, ਵੇਖੋ ਐ ਜੈਡ ਬਲੈਕ ਆ, ਨਿੱਕੇ ਸਿੰਗ ਦੀ ਆ।
ਨਹੀਂ, ਠੀਕ ਹੈ, ਠੀਕ ਹੈ।
ਬਾਕੀ ਕੱਦ ਵਜਨ ਵੀ ਤੁਹਾਡੇ ਸਾਹਮਣੇ ਚੰਗਾ ਏ।
ਹਾਂਜੀ ਹਾਂਜੀ। ਹਾਂਜੀ।
ਇਹ ਵੀ ਸੂੰਦੀ ਬੜੀ ਟਿਕਾਣੇ ਜੀ।
ਠੀਕ ਹੈ।
ਸਹੀ ਹੈ ਨਾ?
ਹਾਂਜੀ।
ਮੰਨ ਲਓ ਵੀ ਹੁਣ ਇਹ 6 ਮਹੀਨੇ ਤੋਂ ਪਲੱਸ ਹੋ ਗਈ ਏ।
ਹਾਂਜੀ।
ਹਾਂ, ਵੀ ਹੁਣ ਉੱਤੇ ਨਹੀਂ ਜਾਣ ਦੇ ਪਏ ਇਹਨੂੰ। ਤੇ ਮੰਨ ਲਓ ਕਹਿਣ ਦਾ ਭਾਵ ਵੀ ਸਤਵਾਂ ਲੱਗ ਗਿਆ ਇਹਨੂੰ।
ਠੀਕ ਹੈ। ਠੀਕ ਹੈ ਵੀਰ ਜੀ।
ਠੀਕ ਹੈ ਨਾ?
ਹਾਂਜੀ।
ਤੇ ਦੁੱਧ ਮੰਨ ਲਓ ਉਹਨਾਂ ਦੇ ਦੱਸਣ ਦੇ ਮੁਤਾਬਕ ਆ ਵੀ ਬੱਚੇ ਨੂੰ ਛੱਡ ਕੇ 10 ਕਿਲੋ ਚੋਂਦੇ ਰਹੇ ਪਹਿਲਾਂ ਥੱਲੇ।
ਠੀਕ ਹੈ ਵੀਰ ਜੀ।
ਹਾਂਜੀ, ਤੇ ਇਹਦਾ ਮੁੱਲ ਵੀ ਓਨਾ ਹੀ, ਓਨੇ ਦੀ ਦੇ ਦਈਏ ਇਹ ਵੀ।
ਓਨੇ ਦੀ ਕਰ ਦਿਓ ਜਾਇਜ਼ ਉਹਦੇ ਨਾਲ।
ਹਾਂ, ਇਹਦਾ ਇਹ ਫਿਰ 65 ਦੀ ਦੇ ਦਈਏ,
ਹਾਂਜੀ। ਹਜ਼ਾਰ ਛੱਡ ਦਿਓ।
ਜਾਂ ਛੱਡ ਦਈਏ। ਲਓ 64,000 ਦੀ ਦੇ ਦਾਂਗੇ ਆਪਾਂ। ਠੀਕ ਆ?
ਠੀਕ ਹੈ ਵੀਰ ਜੀ।
ਤੇ ਜੇ ਕੋਈ ਭੈਣ ਭਰਾ ਆਊਗਾ, ਰੁਪਈਆ ਉਹਨੂੰ 500 ਛੋਟ ਕਰਾਂਗੇ। ਠੀਕ ਹੈ ਨਾ?
ਠੀਕ ਹੈ ਵੀਰ ਜੀ।
ਹਾਂ, ਤੇ ਜੇ ਕੋਈ ਵੀਰ ਜੋੜਾ ਲਵੇਗਾ ਤੇ ਫਿਰ ਜੋੜੇ ਚੋਂ 2000 ਦਾ ਮਾਣ ਹੋ ਜਾਊਗਾ।
ਠੀਕ ਹੈ ਜੀ। ਹਾਂਜੀ। ਜੋੜੇ 'ਚੋਂ 2000 ਦਾ।
ਹਾਂ, ਜੋੜੇ ਚੋਂ 2000 ਦਾ ਮਾਣ ਹੋ ਜਾਊਗਾ। ਠੀਕ ਆ?
ਠੀਕ ਹੈ ਵੀਰ ਜੀ।
ਹਾਂ, ਤੇ ਬਾਕੀ ਮੇਰੀ ਹੱਥ ਜੋੜ ਕੇ ਇਹੋ ਬੇਨਤੀ ਆ, ਆਪਣੀ ਆਣ ਕੇ ਤਸੱਲੀ ਕਰਕੇ ਤੇ ਫਿਰ ਖੜੋ।
ਹਾਂਜੀ।
ਤੇ ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਏ, ਥਣਾਂ ਦੀ ਪਿੱਛੇ ਦੀ ਤੇ ਚੈੱਕ ਪਾਸ ਦੀ ਵੀਰ ਦੀ ਗਰੰਟੀ ਫੁੱਲ ਹੋਊਗੀ।
ਹਾਂਜੀ।
ਠੀਕ ਆ?
ਠੀਕ ਹੈ ਵੀਰ ਜੀ।
ਜੇ ਮੰਨ ਲਓ ਕੋਈ ਗਲਤ ਨਿਕਲਦਾ ਤੇ ਕਿਰਾਇਆ ਵੀ ਵੀਰ ਦੇਣਦਾਰ ਦਾ ਹੱਕਦਾਰ ਹੋਊਗਾ।
ਠੀਕ ਹੈ ਵੀਰ ਜੀ।
ਠੀਕ ਹੈ ਭਾਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਝੋਟੀਆਂ ਬਹੁਤ ਸ਼ਾਨਦਾਰ ਹੈ ਦੋਵੇਂ।
ਹਾਂ, ਝੋਟੀਆਂ ਸ਼ਾਨਦਾਰ ਹੈ, ਜੈਡ ਬਲੈਕ ਝੋਟੀਆਂ ਏ।
ਸਿੰਗੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਸ਼ਾਨਦਾਰ ਹੈ।
ਹਾਂਜੀ ਹਾਂਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਪੂਰਾ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।